ਬਿਜ਼ਨਸ ਬਲਾਸਟਰਸ ਯਾਤਰਾ ਦੇ ਪਹਿਲੇ ਫੇਜ਼ ਨੂੰ ਪੂਰਾ ਕਰਨ ਤੋਂ ਬਾਅਦ ਰਮੇਸ਼ ਅਤੇ ਸਾਨਿਕਾ ਦੀ ਟੀਮ ਨੂੰ ਸੀਡ ਮਨੀ ਲਈ ਚੁਣਿਆ ਗਿਆ ਹੈ। ਹੁਣ ਉਹਨਾਂ ਨੂੰ ਉਸ ਪੈਸੇ ਦਾ ਕੀ ਕਰਨਾ ਚਾਹੀਦਾ ਹੈ? ਬਿਜ਼ਨਸ ਬਲਾਸਟਰਸ ਪ੍ਰੋਗਰਾਮ ਦੇ ਦੂਸਰੇ ਫੇਜ਼ ਵਿੱਚ ਤੁਹਾਡਾ ਸਵਾਗਤ ਹੈ। ਇਸ ਵੀਡੀਓ ਵਿੱਚ ਤੁਸੀਂ ਸਿੱਖੋਗੇ ਕਿ ਦੂਸਰੇ ਫੇਜ਼ ਦੇ ਮੁੱਖ ਟੀਚੇ ਕੀ ਹਨ। ਵਧਾਈਆਂ, ਤੁਹਾਨੂੰ ਆਪਣੇ ਕਾਰੋਬਾਰੀ ਵਿਚਾਰ ਲਈ ਸੀਡ ਮਨੀ ਪ੍ਰਾਪਤ ਹੋਈ ਹੈ। ਹੁਣ ਇਹਨਾਂ ਤਿੰਨ ਮੁੱਖ ਟੀਚਿਆਂ ਨੂੰ ਪ੍ਰਾਪਤ ਕਰਨ ਦੀ ਲੋੜ ਹੈ। ਪਹਿਲਾ ਟੀਚਾ, ਆਪਣੇ ਉਤਪਾਦ ਜਾਂ ਸੇਵਾ ਦੇ ਨਮੂਨੇ ਨੂੰ ਬਿਹਤਰ ਬਣਾਓ। ਗੁਣਵੱਤਾ ਵਿੱਚ ਸੁਧਾਰ ਕਰਨ ਲਈ ਰਚਨਾਤਮਕਤਾ ਅਤੇ ਆਲੋਚਨਾਤਮਕ ਸੋਚ ਦੀ ਵਰਤੋਂ ਕਰੋ। ਦੂਸਰਾ ਟੀਚਾ, ਵੱਖ-ਵੱਖ ਮਾਰਕੀਟਿੰਗ ਤਕਨੀਕਾਂ ਦੀ ਕੋਸ਼ਿਸ਼ ਕਰੋ। ਗਾਹਕਾਂ ਨੂੰ ਆਕਰਸ਼ਿਤ ਕਰਨ ਲਈ ਨਵੀਆਂ ਚੀਜ਼ਾਂ ਕਰਨ ਦੀ ਕੋਸ਼ਿਸ਼ ਕਰੋ। ਤੀਸਰਾ ਟੀਚਾ, ਹੋਰ ਗਾਹਕਾਂ ਨੂੰ ਵੇਚੋ। ਆਪਣੇ ਉਤਪਾਦ ਨੂੰ ਵੇਚਣ ਲਈ ਵਿਸ਼ਵਾਸ ਪ੍ਰਾਪਤ ਕਰੋ। ਤੁਹਾਡੇ ਕੋਲ ਇਹਨਾਂ ਟੀਚਿਆਂ ਨੂੰ ਪੂਰਾ ਕਰਨ ਲਈ ਛੇ ਹਫ਼ਤੇ ਬਿਆਲੀ ਦਿਨ ਹਨ। ਪਹਿਲੇ ਫੇਜ਼ ਵਿੱਚ ਤੁਹਾਨੂੰ ਬੀਬੀ ਕਲਾਸ ਦੀ ਉਡੀਕ ਕਰਨੀ ਪੈਂਦੀ ਸੀ, ਪਰ ਹੁਣ ਤੁਸੀਂ ਆਪਣੇ ਖੁਦ ਦੇ ਬੌਸ ਹੋ। ਦੂਸਰੇ ਫੇਜ਼ ਵਿੱਚ ਤੁਹਾਨੂੰ ਹਰ ਹਫ਼ਤੇ ਵੀਡੀਓ ਦੇਖ ਕੇ ਕੰਮ ਕਰਨ ਦੀ ਜ਼ਰੂਰਤ ਹੋਏਗੀ ਅਤੇ ਆਪਣੀ ਪ੍ਰਗਤੀ ਬਾਰੇ ਚਰਚਾ ਕਰਨ ਲਈ ਬੀਬੀ ਕਲਾਸ ਦੀ ਵਰਤੋਂ ਕਰਨੀ ਪਏਗੀ। ਇਸ ਦਾ ਮਤਲਬ ਹੈ ਬਾਹਰ ਕਰੋ ਅਤੇ ਅੰਦਰ ਸੋਚੋ ਦੀ ਰਣਨੀਤੀ ਦੀ ਵਰਤੋਂ ਕਰੋ। ਆਓ ਯਾਦ ਕਰੀਏ, ਦੂਸਰੇ ਫੇਜ਼ ਵਿੱਚ ਸਾਡੇ ਕਿੰਨੇ ਟੀਚੇ ਸਨ?
ਤਿੰਨ ਟੀਚੇ।
ਉਹ ਕਿਹੜੇ ਹਨ?
ਸਾਡੇ ਉਤਪਾਦ ਨਮੂਨੇ ਨੂੰ ਬਿਹਤਰ ਬਣਾਉਣਾ, ਵੱਖ-ਵੱਖ ਮਾਰਕੀਟਿੰਗ ਤਕਨੀਕਾਂ ਦੀ ਕੋਸ਼ਿਸ਼ ਕਰਨਾ, ਜ਼ਿਆਦਾ ਗਾਹਕਾਂ ਨੂੰ ਵੇਚਣਾ।
ਸਾਨੂੰ ਇਹ ਸਭ ਕਿਉਂ ਕਰਨ ਦੀ ਲੋੜ ਹੈ? ਇਹ ਤੁਹਾਨੂੰ ਆਪਣੇ ਉਤਪਾਦ, ਮਾਰਕੀਟਿੰਗ ਅਤੇ ਵਿਕਰੀ ਨੂੰ ਲਗਾਤਾਰ ਬਿਹਤਰ ਬਣਾਉਣ ਵਿੱਚ ਮਦਦ ਕਰੇਗਾ। ਤੁਸੀਂ ਸੰਚਾਰ, ਸਹਿਯੋਗ ਅਤੇ ਆਲੋਚਨਾਤਮਕ ਸੋਚ ਵਰਗੇ ਮਹੱਤਵਪੂਰਨ ਹੁਨਰ ਵੀ ਵਿਕਸਿਤ ਕਰੋਗੇ।
ਇਸ ਤੋਂ ਇਲਾਵਾ, ਤੁਸੀਂ ਸੁਤੰਤਰ ਤੌਰ 'ਤੇ ਸੋਚਣਾ, ਨਵੀਆਂ ਚੀਜ਼ਾਂ ਦੀ ਕੋਸ਼ਿਸ਼ ਕਰਨਾ ਅਤੇ ਕਦੇ ਹਾਰ ਨਾ ਮੰਨਣਾ ਸਿੱਖੋਗੇ।
ਹੁਣ ਜਦੋਂ ਅਸੀਂ ਆਪਣੇ ਦੂਸਰੇ ਫੇਜ਼ ਨੂੰ ਸਮਝਦੇ ਹਾਂ, ਆਓ ਹਰ ਰੋਜ਼ ਪੰਦਰਾਂ ਮਿੰਟ ਵੀਡੀਓ ਦੇਖਣ ਅਤੇ ਕਾਰਜਾਂ ਨੂੰ ਪੂਰਾ ਕਰਨ ਲਈ ਸਮਰਪਿਤ ਕਰੀਏ। ਅਸੀਂ ਹਰ ਹਫ਼ਤੇ ਦੀ ਯੋਜਨਾ ਬਣਾਉਣ ਲਈ ਸੋਮਵਾਰ ਨੂੰ ਕਲਾਸਰੂਮ ਵਿੱਚ ਮਿਲਾਂਗੇ।
ਜੇ ਅਸੀਂ ਕਿਤੇ ਫਸੇ ਹੋਏ ਮਹਿਸੂਸ ਕਰਦੇ ਹਾਂ, ਤਾਂ ਅਸੀਂ ਬੀਬੀ ਕਲਾਸ ਦੌਰਾਨ ਆਪਣੇ ਅਧਿਆਪਕ ਨਾਲ ਵਿਚਾਰ ਕਰ ਸਕਦੇ ਹਾਂ ਜਾਂ ਬੀਬੀ ਸਾਥੀ ਰਾਹੀਂ ਹੈਲਪ ਟਾਈਪ ਕਰਕੇ ਮਦਦ ਮੰਗ ਸਕਦੇ ਹਾਂ।
ਯਾਦ ਰੱਖੋ, ਆਪਣੇ ਵਿਚਾਰ ਨੂੰ ਅਸਲ ਕਾਰੋਬਾਰ ਵਿੱਚ ਬਦਲਣ ਦੀ ਤੁਹਾਡੀ ਯਾਤਰਾ ਅੱਜ ਤੋਂ ਸ਼ੁਰੂ ਹੁੰਦੀ ਹੈ। ਅੱਗੇ ਵਧਦੇ ਰਹੋ ਅਤੇ ਇਸ ਨੂੰ ਸਾਕਾਰ ਕਰੋ।